ਜਸ ਵਿਚਾਰਦਾ, ਨਾ ਸੁਬਾਹ ਦੇ ਗਾਵੀਏ ਨਾ ਲਈਏ ਪਰਬਤਕਾਰ ਦਾ। ਕਾਲਾ ਨੇਕ ਮਹੂਰਤ ਜਰਮਿਆ, ਦਿਨ ਅੱਛਾ ਅਜਮਤ ਵਾਰ ਦਾ। ਕਾਲਾ ਸੰਧੂ ਆਦ ਕਰੀਮ ਦਾ, ਪੁੱਤ ਬੋਗੇ ਸੀ ਸਰਦਾਰ ਦਾ। ਕਾਲੇ ਦਾ ਘਰ ਦਾ ਬਾਹਮਣ ਕਾਲੀਆ, ਚੁੰਬੜ ਸਦ ਮਰਾਸੀ ਸੀ ਦਰਬਾਰ ਦਾ। ਕਾਲਾ ਗੂਆਂ ਦੇ ਬ੍ਰਾਹਮਣਾ, ਦਿਨ ਥੇਤੇ ਮੱਸਿਆ ਵਾਰ ਦਾ। ਕਾਲਿਆਂ ਦੇ ਵਧਾਈ ਮੀਰ ਨੂੰ, ਘੋੜਾ ਬਖਸ਼ ਦੇ ਕੰਧਾਰ ਦਾ। ਕਾਲੇ ਦੀ ਮਦਦ ਨੋ ਨਾਥ, ਬਾਸ਼ਕ ਆਵੇ ਤਲਿਓ ਪਿਆਲ ਦਾ। ਕਾਲੇ ਦੀ ਮਦਦ ਬਵੰਜਾ ਵੀਰ, ਚੋਟ ਖੇਡੇ ਸੋਲਾਂ ਸਾਲ ਦਾ। ਕਾਲੇ ਦੀ ਮਦਦ ਪੰਜ ਪੀਰ, ਪਾਸਾ ਬਾਜੀ ਕਦੇ ਨਹੀਂ ਹਾਰਦਾ। ਤਿੰਨੇ ਮਹਿਰਗਾਂ ਵਿੱਚ ਜੱਗ ਦੇ, ਮੇਰਾ ਸੁਣਿਓ ਬੋਲ ਨਵਾਰ ਦਾ। ਕਾਲਾ ਮਹਿਰ ਗਾਵਾਂ ਵਿੱਚ ਸੰਧੂਆਂ, ਨੰਦ ਮਹਿਰ ਵੱਡਾ ਗੁਜਰਾਤ ਦਾ। ਮਹਿਰ ਮਿੱਠਾ ਧੌਲਿਓ ਕਾਂਗਣੋਂ, ਜਿਹਨੂੰ ਟਿੱਕਾ ਧਾਲੀਵਾਲ ਦਾ। ਕਾਲਾ ਬਹੇ ਦਲੀਚੇ ਮੱਲ ਕੇ, ਸਿਰ ਛਤਰ ਝੁਲੇ ਨਿਰੰਕਾਰ ਦਾ। ਚੰਨਣ ਚੋਹਾ ਅਰਗਸ਼ਾ, ਬਹਿਮਾਲਾ ਨਾਮ ਚਤਾਰ ਦਾ। ਕਾਲੇ ਲੂੰਗੀ ਪੈਣੀ ਟਸਰ ਦੀ, ਗਲ ਜਾਮਾ ਉਸਦਾ ਕਾਰ ਦਾ। ਕਾਲੇ ਲਾ ਦਸਾਲਾ ਝਾੜ ਕੇ, ਸੱਚਾ ਨਾਮ ਲਵੇ ਕਰਤਾਰ ਦਾ। ਬਹਿ ਮਜਲਸ ਕੀਤੀ ਭੱਟੀਆਂ, ਚੁਬਦਾਰ ਘੱਲਿਆ ਸਰਕਾਰ ਦਾ। ਕਾਲਿਆ ਬੂਰਜ ਭੱਟੀ ਮੰਗਦੇ, ਦੁੱਧ ਪੀਤਾ ਦੁੱਖ ਨਿਵਾਰਦਾ। ਮੇਰਾ ਜੀਵੇ ਗੁਰੂ ਗੋਰਖਨਾਥ, ਸਾਡਾ ਸੰਧੂਆਂ ਦੀ ਜਾਤ ਦਾ। ਅਸੀਂ ਸਵੇਰੇ ਲੜਾਂਗੇ, ਪਟਨੇਰ ਨਾ ਫਿਰੇਗਾ ਬੂਰ ਨੂੰ ਭਾਲਦਾ। ਮੈਂ ਮਤਾ ਮਤਾਇਆ ਭੱਟੀਆਂ ਮੀਰ ਨੂੰ, ਦੁੱਖ ਲੱਭ ਹਜ਼ਾਰ ਦਾ। ਮੀਰ ਜੀ ਵੇਲਾ ਦੱਸੋ ਕਾਲੇ ਦੇ ਸੌਣ ਦਾ, ਕਾਲਾ ਕਿਵੇਂ ਸੀ ਰੈਣ ਗੁਜ਼ਾਰਦਾ। ਮੈਂ ਭੇਤ ਨਾ ਦਿੰਦਾ ਪਰਬ ਦਾ, ਸੌ ਜੁੱਤੀ ਲੱਭ ਕੇ ਮਾਰਦਾ। ਮੇਰਾ ਜੀਵੇ ਮੋਹ ਸਖੀ ਦਾਤਾ, ਜਿਹੜਾ ਗਹਿਣਾ ਕਾਲ ਸੋ ਕਾਲ ਦਾ। ਗੋਸ਼ੇ ਬੈਣ ਬ੍ਰਾਹਮਣਾ, ਮੈਂ ਗੋਸ਼ੇ ਗੱਲ ਸੰਭਾਲਦਾ। ਮੈਨੂੰ ਨੇਮ ਜਦੋਂ ਵਰਤਦਾ, ਸਾਜਾਨਾ ਬਾਹਮਣ ਦੇ ਅਤਬਾਰ ਦਾ। ਮੈਂ ਹਿੰਦੂਓਂ ਹੁੰਦਾ, ਮੁਸਲਮਾਨ ਮੂੰਹ ਦੀ ਕੱਢੀ ਪਾਲਦਾ। ਦਰਵੜ ਕਤ ਬ੍ਰਾਹਮਣਾ, ਮੈਂ ਸੈਂਤ ਅੱਖੀਂ ਮਾਰਦਾ। ਉਹਨਾਂ ਡਰਦਾ ਕਿਹਾ ਨਾ ਮਾਨਿਆ, ਤੂੰ ਤੇਗਾਂ ਬਾਹਮਣ ਮਾਰਦਾ। ਕਾਲੇ ਦਾ ਸਿਰ ਡਿੱਗਿਆ, ਧੜ ਉੱਠਿਆ ਸੌ ਕੋਹਾਂ ਜਾਂਦਾ ਮਾਰਦਾ। ਅੱਗੇ ਬੁੱਢੀ ਨੀਲ ਅਟੇਰ ਦੀ, ਧੜ ਹੋਇਆ ਠੰਡੇ ਠਾਰ ਦਾ। ਕਾਲੇ ਨੇ ਦਿੱਤੀ ਵਾਹ ਕਲਬੂਚੋਂ, ਬਾਹਮਣ ਕੀਤਾ ਕੰਮ ਕਹਾਰ ਦਾ। ਦਾਈ ਫੁੱਟੀ ਦੇਣੀ ਮੀਰ ਨੂੰ, ਬਾਹਮਣ ਦੇਣਾ ਨਹੀਂ ਦਰਕਾਰ ਦਾ। ਇੱਟ ਮੰਨਣੀ ਨੀਰ ਮਣਾ ਸਾਜਾਨਾ ਮਰਾਸੀ ਦੇ ਅਤਬਾਰ ਦਾ। ਕਾਲੇ ਨੂੰ ਗੰਗਾ ਸਾਗਰ ਲਿਆ ਕੇ, ਪਾ ਪਟੜੇ ਸੰਤ ਨਹਾਲ ਦਾ। ਕਾਲੇ ਤੇ ਖੱਪਣ ਬਹੁ ਕੀਮਤੀ, ਜੋ ਧੰਨੇ ਦੇ ਮੰਗਦਾ ਦਾ। ਕਾਲੇ ਦੀਆਂ ਨੋਹਾਂ ਰੋਣੇ ਹਰੋ ਯਾਰ, ਭਾਣਾ ਹੋਇਆ ਕੀ ਕਰਤਾਰ ਦਾ। ਹਰਮਾਰਗ ਦੇ ਪਿੰਨ ਭਰਾ ਕੇ, ਕੋਲੇ ਬੇਟਾ ਤਾਹਾਂ ਮਾਰਦਾ। ਕਾਲੇ ਨੂੰ ਚਿਖਾ ਦਵੇ ਚਿਣਾ ਕੇ, ਪਰ ਆਪ ਨਿਰੰਕਾਰ ਸਸਕਾਰ ਦਾ।
ਬੇੜਾ ਪੱਤਾ ਜਪ ਤਿੰਨੇ ਖੰਨੇ ਮਾਨ, ਸੇਵਨਵਾਦੀ ਵਧੀਆ ਕੁਲ ਹਿੰਦੂ ਮੁਸਲਮਾਨ। ਕਾਲਾ ਮਹਿਰ ਬੋਗਿਆ ਰਾਣੇ ਜੋ ਸੁਲਤਾਨ, ਬੋਗੇ ਦੇ ਕਰ ਜਰਮਿਆ ਦੱਜ ਵੜਾਇਓ ਪਾਇਆ ਮੰਗੂ ਕਾਲੇ ਬੋਗੇ ਆਂ ਚਰਾਂ ਚਰਾਇਆ। ਸੀ ਗੋਰਖ ਬੈਠਾ ਤਖਤੇ, ਸੱਦ ਕਾਲੇ ਨੂੰ ਬੁਲਾਇਆ, ਕਾਲਿਆ ਬੁਰੀ ਮੇਲ ਖਾਂ ਪਰ ਚਿੱਪੀ ਲਾਇਆ। ਖਾਧੀ ਖੀਰ ਕੀਤੀ ਚੁਲੀ, ਕਾਲਾ ਬੈਬਾਤੀ ਸਮਝਾਇਆ, ਕਾਲਿਆ ਪਹਿ ਨਾ ਜਾਈ ਚੱਲ ਕੇ ਭੈਣ ਮਿਲੇ ਪਰਾਇਆ। ਦਾਦੇ ਹਾਰੇ ਮੰਗਤੇ ਸਿੱਧ ਜੀਵਨ ਗਾਇਆ, ਕਾਲਾ ਉੱਚਾ ਕੁਲ ਜਹਾਨੋ। ਗੋਰਖ ਮੱਲਿਆ ਪੀਰ ਸਿਆਤਾ ਪੀਰ ਸਾਵਾਂ ਚੱਲਿਆ, ਤਾੜੀ ਬੈਠੇ ਲਾ ਦੋਵੇਂ ਕੱਲਿਆ। ਤਿਦਨੇ ਕਾਲੇ ਨੂੰ ਗੁਰੂ ਗੋਰਖਨਾਥ ਵੜਿਆ ਕੇ ਚੱਲਿਆ ਈ ਆ ਬਾਬਾ।